ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਜਾਣਕਾਰੀ ਤੇ ਉਪਾਅ ਸਾਂਝੇ ਕਰਨ ਲਈ ਲੈ ਕੇ ਆਏ ਹਾਂ ਜੀ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਨਰਾਤੇ ਸ਼ੁਰੂ ਹੋ ਚੁੱਕੇ ਆ ਤੇ ਨਰਾਤਿਆਂ ਦੇ ਵਿੱਚ ਸਾਨੂੰ ਭੁੱਲ ਕੇ ਵੀ ਇਹ ਕੁਝ ਕੰਮ ਨਹੀਂ ਕਰਨੇ ਚਾਹੀਦੇ। ਜੇਕਰ ਅਸੀਂ ਇਹ ਜਾਣੇ ਅਣਜਾਣੇ ਦੇ ਵਿੱਚ ਜਾਂ ਫਿਰ ਗਲਤੀ ਕਰਕੇ ਇਹ ਕੰਮ ਕਰ ਬੈਠਦੇ ਹਾਂ ਤੇ ਜਿਸ ਦੇ ਨਾਲ ਸਾਨੂੰ ਗਰੀਬੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਸਾਡਾ ਪੂਰਾ ਘਰ ਪਰਿਵਾਰ ਬਰਬਾਦ ਹੋ ਸਕਦਾ ਹੈ। ਤੇ ਜੇਕਰ ਤੁਹਾਨੂੰ ਨਰਾਤਿਆਂ ਦੇ ਵਿੱਚ ਇਹ ਸ਼ੁਭ ਸੰਕੇਤ ਮਿਲਦੇ ਆ ਤੇ ਤੁਸੀਂ ਸਮਝ ਲਓ ਕਿ ਤੁਹਾਡੇ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋਣ ਵਾਲੀ ਹੈ ਤੇ ਮਾਂ ਦੁਰਗਾ ਹਮੇਸ਼ਾ ਤੁਹਾਡੇ ਨਾਲ ਹੈ। ਉਹ ਕਿਹੜੀਆਂ ਗਲਤੀਆਂ ਨੇ ਜਿਹੜੀਆਂ ਸਾਨੂੰ ਨਰਾਤਿਆਂ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ ਤੇ ਉਹ ਕਿਹੜੇ ਸ਼ੁਭ ਸੰਕੇਤ ਨੇ ਜਿਨ੍ਹਾਂ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਮਾਤਾ ਲਕਸ਼ਮੀ ਸਾਡੇ ਨਾਲ ਹੈ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਨਰਾਤਿਆਂ ਦੇ ਵਿੱਚ ਉਹ ਕਿਹੜੇ ਕੰਮ ਨੇ, ਉਹ ਕਿਹੜੀਆਂ ਗਲਤੀਆਂ ਨੇ ਜਿਹੜੀਆਂ ਸਾਨੂੰ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ। ਤੋ ਇਸੇ ਤਰੀਕੇ ਦੇ ਨਾਲ ਨਰਾਤਿਆਂ 'ਚ ਭੁੱਲ ਕੇ ਵੀ ਨਾ ਕਰੋ ਇਹ ਨੌ ਕੰਮ। ਹਿੰਦੂ ਧਰਮ ਨੂੰ ਮੰਨਣ ਵਾਲੇ ਨਰਾਤਿਆਂ ਦੇ ਨੌ ਦਿਨ ਪੂਰੇ ਵਿਧੀ ਵਿਧਾਨ ਦੇ ਨਾਲ ਮਾਂ ਦੇਵੀ ਦੀ ਪੂਜਾ ਤੇ ਅਰਚਨਾ ਕਰਦੇ ਨੇ। ਤੇ ਇਸੇ ਤਰੀਕੇ ਦੇ ਨਾਲ ਧਰਮ ਗ੍ਰੰਥਾਂ ਦੇ ਅਨੁਸਾਰ ਇਹਨਾਂ ਦਿਨਾਂ ਵਿੱਚ ਹੀ ਮਾਤਾ ਦੁਰਗਾ ਧਰਤੀ ਤੇ ਵਾਸ ਕਰਦੀ ਏ। ਅਸੀਂ ਇਹ ਤਾਂ ਜਾਣਦੇ ਹਾਂ ਕਿ ਨਰਾਤਿਆਂ ਦੇ ਵਿੱਚ ਸਾਨੂੰ ਕਿਹੜੇ-ਕਿਹੜੇ ਕੰਮ ਕਰਨੇ ਚਾਹੀਦੇ ਨੇ ਜਿਸ ਦੇ ਨਾਲ ਮਾਤਾ ਸਾਡੇ ਤੇ ਖੁਸ਼ ਹੋ ਜਾਵੇ ਤੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਮਨ ਚਾਹੇ ਫਲ ਪ੍ਰਦਾਨ ਕਰੇ, ਜੋ ਅਸੀਂ ਕਰਦੇ ਵੀ ਹਾਂ। ਪਰ ਕੀ ਅਸੀਂ ਇਹ ਜਾਣਦੇ ਹਾਂ ਕਿ ਸਾਡੀਆਂ ਕਿਹੜੀਆਂ ਗਲਤੀਆਂ ਦੇ ਨਾਲ ਮਾਂ ਨਾਰਾਜ਼ ਹੋ ਸਕਦੀ ਹੈ ਤੇ ਸਾਨੂੰ ਉਹਨਾਂ ਦੇ ਕ੍ਰੋਧ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ? ਤੇ ਇਸੇ ਤਰੀਕੇ ਦੇ ਨਾਲ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਸਹੀ, ਆਸਾਨ ਤੇ ਸਰਲ ਸ਼ਬਦਾਂ ਦੇ ਵਿੱਚ ਦੱਸਾਂਗੇ ਕਿ ਨਰਾਤਿਆਂ ਦੇ ਵਿੱਚ ਕਿਹੜੇ ਕੰਮ ਹਨ ਜੋ ਸਾਨੂੰ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ। ਇਸ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ।
ਤਾਂ ਜੋ ਕਿ ਤੁਸੀਂ ਜਾਣ ਸਕੋ ਕਿ ਤੁਸੀਂ ਪਹਿਲਾਂ ਅਜਿਹੀ ਗਲਤੀ ਤਾਂ ਨਹੀਂ ਕੀਤੀ ਸੀ ਜਿਸ ਕਾਰਨ ਤੁਸੀਂ ਮਾਤਾ ਦੀ ਕਿਰਪਾ ਤੋਂ ਅਜੇ ਤੱਕ ਵਾਂਝੇ ਹੋ। ਤੋ ਇਸੇ ਤਰੀਕੇ ਦੇ ਨਾਲ ਨਵਰਾਤਰੀ ਦੇ ਨੌ ਦਿਨਾਂ ਦੇ ਵਿੱਚ ਕੀ ਨਹੀਂ ਕਰਨਾ ਚਾਹੀਦਾ। ਪਹਿਲੀ ਗੱਲ ਕਿ ਮਾਂ ਤੁਹਾਨੂੰ ਕਦੇ ਵੀ ਵਰਤ ਰੱਖਣ ਦੇ ਲਈ ਮਜਬੂਰ ਨਹੀਂ ਕਰਦੀ, ਪਰ ਜੇਕਰ ਤੁਸੀਂ ਵਰਤ ਰੱਖ ਹੀ ਰਹੇ ਹੋ ਤਾਂ ਆਪਣੀ ਪੂਰੀ ਸ਼ਰਧਾ, ਭਗਤੀ ਤੇ ਵਿਸ਼ਵਾਸ ਦੇ ਨਾਲ ਕਰੋ। ਮਾਂ ਦੀ ਆਰਾਧਨਾ ਕਰਦੇ ਸਮੇਂ ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਸ਼ੰਕਾ ਜਾਂ ਫਿਰ ਦੁਰਭਾਵਨਾ ਨਾ ਰੱਖੋ, ਕਿਉਂਕਿ ਜਿਸ ਮਨ ਦੇ ਵਿੱਚ ਸ਼ੰਕਾ ਜਾਂ ਫਿਰ ਦੁਰਭਾਵਨਾ ਹੁੰਦੀ ਏ, ਉਸ ਮਨ ਉਸ ਵਿਅਕਤੀ ਦਾ ਮਨ ਸ਼ਾਂਤ ਨਹੀਂ ਹੋ ਸਕਦਾ ਤੇ ਅਸ਼ਾਂਤ ਮਨ ਦੇ ਨਾਲ ਪਾਠ ਪੂਜਾ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ। ਇਸ ਤੋਂ ਇਲਾਵਾ ਨਰਾਤਿਆਂ ਦੇ ਪਵਿੱਤਰ ਦਿਨਾਂ ਦੇ ਵਿੱਚ ਸਾਤਵਿਕਤਾ ਦਾ ਖਾਸ ਧਿਆਨ ਰੱਖੋ, ਕਿਉਂਕਿ ਆਹਾਰ ਵਿਹਾਰ ਤੇ ਵਿਚਾਰ ਵਿੱਚ ਤੁਹਾਡੀ ਸਾਤਵਿਕਤਾ ਦਾ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਪਿਆਜ਼, ਮਾਸ, ਮੱਛੀ ਤੇ ਸ਼ਰਾਬ ਦਾ ਸੇਵਨ ਜੇਕਰ ਤੁਸੀਂ ਪਹਿਲਾਂ ਦੇ ਨਰਾਤਿਆਂ ਦੇ ਵਿੱਚ ਵੀ ਕਰਦੇ ਆ ਰਹੇ ਹੋ ਤਾਂ ਇਸ ਨੂੰ ਛੱਡ ਦਿਓ ਤੇ ਇਹ ਨਰਾਤਿਆਂ ਦੇ ਨੌ ਦਿਨ ਕੇਵਲ ਪੂਰਨ ਸਾਤਵਿਕ ਆਹਾਰ ਹੀ ਲਓ, ਤਾਂ ਹੀ ਨਰਾਤਿਆਂ ਦੇ ਵਰਤ ਦਾ ਪੂਰਾ ਲਾਭ ਤੁਹਾਨੂੰ ਮਿਲ ਸਕੇਗਾ। ਇਸ ਤੋਂ ਇਲਾਵਾ ਨਰਾਤਿਆਂ ਵਿੱਚ ਕਿਸੇ ਵੀ ਪ੍ਰਕਾਰ ਦੇ ਗਲਤ ਸ਼ਬਦਾਂ ਦਾ ਪ੍ਰਯੋਗ, ਅਰਥਾਤ ਜਿਵੇਂ ਕਿ ਗਾਲੀ ਗਲੋਚ, ਝੂਠ, ਚੁਗਲੀ, ਬੁਰਾਈ ਆਦਿ ਬੁਰੀਆਂ ਗੱਲਾਂ ਨੂੰ ਮੂੰਹੋਂ ਕੱਢਣ ਤੋਂ ਸਾਨੂੰ ਬਚਣਾ ਚਾਹੀਦਾ ਹੈ, ਕਿਉਂਕਿ ਜਿਸ ਮੂੰਹ ਦੇ ਨਾਲ ਅਸੀਂ ਮਾਂ ਦਾ ਪਵਿੱਤਰ ਨਾਮ, ਮੰਤਰ ਜਾਪ ਤੇ ਆਰਤੀ ਕਰਦੇ ਹਾਂ, ਉਸ ਮੂੰਹ ਤੇ ਨਿਕਲਣ ਵਾਲੇ ਸ਼ਬਦ ਵੀ ਪਵਿੱਤਰ ਹੋਣੇ ਚਾਹੀਦੇ ਨੇ। ਇਸ ਤੋਂ ਇਲਾਵਾ ਕਿਸੇ ਵੀ ਲੋੜਵੰਦ ਤੇ ਕੁੜੀ ਨੂੰ ਆਪਣੇ ਘਰੋਂ ਖਾਲੀ ਨਾ ਜਾਣ ਦਿਓ, ਕਿਉਂਕਿ ਲੋੜਵੰਦ ਦੀ ਮਦਦ ਕਰਨ ਤੇ ਮਾਂ ਦੀ ਕਿਰਪਾ ਜ਼ਰੂਰ ਹੁੰਦੀ ਏ ਤੇ ਕੰਨਿਆ ਤਾਂ ਮਾਂ ਦਾ ਹੀ ਰੂਪ ਹੁੰਦੀ ਏ। ਇਹਨਾਂ ਦਿਨਾਂ ਵਿੱਚ ਮਾਂ ਕੰਨਿਆ ਦੇ ਰੂਪ ਵਿੱਚ ਹੀ ਘੁੰਮਦੀ ਏ, ਇਸ ਲਈ ਜੇਕਰ ਕੋਈ ਕੰਨਿਆ ਸਾਡੇ ਘਰੋਂ ਖਾਲੀ ਹੱਥ ਚਲੀ ਗਈ ਏ ਤਾਂ ਸਮਝੋ ਅਸੀਂ ਮਾਂ ਨੂੰ ਹੀ ਖਾਲੀ ਹੱਥ ਭੇਜ ਦਿੱਤਾ ਏ। ਇਹਨਾਂ ਦਿਨਾਂ ਦੇ ਵਿੱਚ ਵਾਲ ਨਾ ਕਟਵਾਓ, ਦਾੜ੍ਹੀ ਵੀ ਨਾ ਬਣਵਾਓ ਤੇ ਨਹੁੰ ਨਾ ਕੱਟੋ, ਕਿਉਂਕਿ ਵਾਲ ਤੇ ਨਹੁੰ ਵਧਾਉਣ ਦੇ ਵਿੱਚ ਸਾਡੇ ਸਰੀਰ ਦੀ ਊਰਜਾ ਦਾ ਪ੍ਰਯੋਗ ਹੁੰਦਾ ਹੈ ਤੇ ਇਸ ਸਮੇਂ ਵਰਤ ਆਦਿ ਕਰਨ ਵਾਲੇ ਲੋਕਾਂ ਨੂੰ ਸ਼ਕਤੀ ਦੀ ਊਰਜਾ ਦੀ ਬਹੁਤ ਜ਼ਰੂਰਤ ਹੁੰਦੀ ਹੈ। ਇਸ ਤੋਂ ਇਲਾਵਾ ਚਮੜੇ ਦੀਆਂ ਵਸਤੂਆਂ ਜਿਵੇਂ ਕਿ ਬੈਲਟ, ਪਰਸ ਆਦਿ ਤੋਂ ਵੀ ਬਚੋ, ਕਿਉਂਕਿ ਇਸ ਨੂੰ ਪਸ਼ੂਆਂ ਨੂੰ ਮਾਰ ਕੇ ਬਣਾਇਆ ਜਾਂਦਾ ਹੈ, ਜੋ ਕਿ ਮਾਂ ਨੂੰ ਕਦੇ ਵੀ ਪਸੰਦ ਨਹੀਂ ਆਵੇਗਾ।
ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਘਰ ਵਿੱਚ ਮਾਂ ਦੀ ਸਥਾਪਨਾ ਕੀਤੀ ਏ ਜਾਂ ਮਾਤਾ ਦੀ ਚੌਂਕੀ ਜਾਂ ਅਖੰਡ ਜੋਤ ਲਗਾਈ ਏ, ਤਾਂ ਘਰ ਨੂੰ ਕਦੇ ਵੀ ਇਕੱਲਾ ਛੱਡ ਕੇ ਨਾ ਜਾਓ। ਕਹਿਣ ਦਾ ਭਾਵ ਕਿ ਘਰ ਵਿੱਚ ਕਿਸੇ ਨਾ ਕਿਸੇ ਦਾ ਹੋਣਾ ਬਹੁਤ ਜ਼ਰੂਰੀ ਏ। ਜੇਕਰ ਤੁਸੀਂ ਨਰਾਤਿਆਂ ਦੀ ਪੂਜਾ ਅਰਚਨਾ ਰੱਖਦੇ ਹੋ ਤੇ ਤੁਹਾਨੂੰ ਦਿਨ ਦੇ ਵਿੱਚ ਸੌਣ ਦੀ ਆਦਤ ਏ, ਤਾਂ ਨਰਾਤਿਆਂ ਦੇ ਨੌ ਦਿਨਾਂ ਤੱਕ ਆਪਣੀ ਆਦਤ ਬਦਲ ਲਓ, ਕਿਉਂਕਿ ਨਰਾਤਿਆਂ ਦੌਰਾਨ ਦਿਨ ਵਿੱਚ ਸੌਣ ਦੀ ਮਨਾਹੀ ਏ। ਇਸ ਤੋਂ ਇਲਾਵਾ ਕਾਮ ਵਾਸਨਾ ਤੋਂ ਦੂਰ ਰਹੋ। ਤੁਹਾਨੂੰ ਨਰਾਤਿਆਂ ਦੇ ਦਿਨਾਂ ਵਿੱਚ ਕਾਮ ਭਾਵਨਾ ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਇਹਨਾਂ ਦਿਨਾਂ ਵਿੱਚ ਔਰਤਾਂ ਤੇ ਮਰਦਾਂ ਦੋਹਾਂ ਨੂੰ ਬ੍ਰਹਮਚਾਰੀ ਦਾ ਪਾਲਣ ਕਰਨਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਮਾਂ ਦੀ ਪੂਜਾ ਅਰਚਨਾ ਸਾਫ਼ ਮਨ ਦੇ ਨਾਲ ਕਰਨ ਦੇ ਨਾਲ ਹੀ ਮਾਂ ਪ੍ਰਸੰਨ ਹੁੰਦੀ ਏ। ਇਸ ਲਈ ਇਹਨਾਂ ਦਿਨਾਂ ਵਿੱਚ ਸਰੀਰਕ ਸੰਬੰਧ ਨਹੀਂ ਬਣਾਉਣੇ ਚਾਹੀਦੇ। ਇਹ ਸੀ ਉਹ ਜਾਣਕਾਰੀ ਕਿ ਜਿਹੜੀ ਸਾਨੂੰ ਨਰਾਤਿਆਂ ਦੇ ਵਿੱਚ ਭੁੱਲ ਕੇ ਵੀ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਤੁਹਾਨੂੰ ਨਰਾਤਿਆਂ ਦੇ ਵਿੱਚ ਇਹ ਪੰਜ ਸੰਕੇਤ ਮਿਲਣ ਤਾਂ ਸਮਝ ਜਾਓ ਕਿ ਤੁਹਾਡੇ ਤੇ ਮਾਤਾ ਦੀ ਕਿਰਪਾ ਹੈ। ਸੋ ਇਸੇ ਤਰੀਕੇ ਦੇ ਨਾਲ ਜਦੋਂ ਤੁਹਾਡੇ ਤੇ ਨਵ ਦੁਰਗਾ ਦੀ ਕਿਰਪਾ ਹੁੰਦੀ ਏ ਤਾਂ ਇਹ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ। ਇਹਨਾਂ ਸੰਕੇਤਾਂ ਤੋਂ ਤੁਸੀਂ ਪਤਾ ਕਰ ਸਕਦੇ ਹੋ ਕਿ ਮਾਂ ਦੁਰਗਾ ਤੁਹਾਡੇ ਨਾਲ ਹੈ ਜਾਂ ਨਹੀਂ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਹੁੰਦੇ ਆ ਕਿ ਅਸੀਂ ਕਿਵੇਂ ਪਤਾ ਕਰੀਏ ਕਿ ਮਾਤਾ ਰਾਣੀ ਸਾਡੇ ਨਾਲ ਹੈ ਕਿ ਨਹੀਂ, ਅਸੀਂ ਕਿਵੇਂ ਪਤਾ ਕਰੀਏ ਕਿ ਮਾਤਾ ਰਾਣੀ ਦਿਨ ਭਰ ਸਾਡੇ ਨਾਲ ਰਹਿੰਦੀ ਏ ਕਿ ਨਹੀਂ ਰਹਿੰਦੀ, ਕਿ ਨਰਾਤਿਆਂ ਦੇ ਸਮੇਂ ਮਾਤਾ ਰਾਣੀ ਸਾਡੇ ਘਰ ਵਿੱਚ ਆਉਂਦੀ ਏ ਜਾਂ ਨਹੀਂ, ਕਿਉਂਕਿ ਸਭ ਦੇ ਮਨ ਵਿੱਚ ਇਹ ਸਵਾਲ ਆਉਂਦੇ ਆ, ਸਭ ਚਾਹੁੰਦੇ ਆ ਕਿ ਉਹਨਾਂ ਦੇ ਘਰ ਮਾਂ ਆਵੇ। ਤੇ ਇਸੇ ਤਰੀਕੇ ਦੇ ਨਾਲ ਮਾਤਾ ਰਾਣੀ ਆਪਣੀ ਹੋਣ ਦਾ ਅਹਿਸਾਸ ਆਪਣੇ ਸਾਰੇ ਭਗਤਾਂ ਨੂੰ ਕਰਵਾਉਂਦੀ ਏ, ਭਾਵੇਂ ਉਹ ਛੋਟੇ ਭਗਤ ਹੋਣ ਜਾਂ ਵੱਡੇ ਭਗਤ, ਆਪਣੇ ਸਾਰੇ ਭਗਤਾਂ ਨੂੰ ਮਾਤਾ ਰਾਣੀ ਆਪਣੇ ਹੋਣ ਦਾ ਅਹਿਸਾਸ ਕਰਵਾਉਂਦੀ ਏ। ਕਿਉਂਕਿ ਮਾਤਾ ਰਾਣੀ ਪਰਮ ਸ਼ਕਤੀ ਏ, ਪਰਮ ਦੇਵੀ ਏ। ਮਾਤਾ ਰਾਣੀ ਨਰਾਤਿਆਂ ਦੇ ਪੂਰੇ ਨੌ ਦਿਨ ਆਪਣੇ ਸਾਰੇ ਭਗਤਾਂ ਦੇ ਨਾਲ ਸੂਖਮ ਰੂਪ ਦੇ ਵਿੱਚ ਤੇ ਊਰਜਾ ਰੂਪ ਦੇ ਵਿੱਚ ਰਹਿੰਦੀ ਏ, ਸ਼ਕਤੀ ਰੂਪ ਦੇ ਵਿੱਚ ਰਹਿੰਦੀ ਏ। ਹੁਣ ਗੱਲ ਕਰਦੇ ਹਾਂ ਉਹਨਾਂ ਪੰਜ ਸੰਕੇਤਾਂ ਬਾਰੇ ਜਦੋਂ ਮਾਤਾ ਰਾਣੀ ਤੁਹਾਡੇ ਨਾਲ ਹੁੰਦੀ ਏ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪੂਜਾ ਦੇ ਦੌਰਾਨ ਹੰਝੂ ਆਉਣਾ। ਅਸੀਂ ਰੋਜ਼ਾਨਾ ਪੂਜਾ ਕਰਦੇ ਹਾਂ ਪਰ ਹੰਝੂ ਨਹੀਂ ਨਿਕਲਦੇ, ਪਰ ਨਰਾਤਿਆਂ ਦੇ ਸਮੇਂ ਜਦੋਂ ਤੁਸੀਂ ਪੂਜਾ ਕਰੋ ਤੇ ਹੰਝੂ ਆਉਣ ਲੱਗਣ ਤਾਂ ਸਮਝ ਜਾਣਾ ਕਿ ਮਾਤਾ ਰਾਣੀ ਤੁਹਾਡੇ ਨਾਲ ਏ, ਜਾਂ ਫਿਰ ਜੇਕਰ ਤੁਹਾਨੂੰ ਪੂਜਾ ਦੇ ਦੌਰਾਨ ਅਜਿਹਾ ਲੱਗੇ ਕਿ ਕੋਈ ਤੁਹਾਡੇ ਪਿੱਛੇ ਖੜਾ ਏ ਤਾਂ ਸਮਝ ਜਾਣਾ ਕਿ ਮਾਤਾ ਰਾਣੀ ਹਮੇਸ਼ਾ ਤੁਹਾਡੇ ਨਾਲ ਏ, ਉਹ ਊਰਜਾ ਸਰੂਪ ਬਣ ਕੇ, ਸ਼ਕਤੀ ਸਰੂਪ ਬਣ ਕੇ ਹਨ।
ਦੂਸਰੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜੁਗਨੂ ਦਾ ਸਰੀਰ ਜਾਂ ਕੱਪੜੇ ਦੇ ਨਾਲ ਚਿੰਬੜਨਾ। ਜੇਕਰ ਜੁਗਨੂ ਟਿਮਟਿਮਾਉਂਦੇ ਹੋਏ ਤੁਹਾਡੇ ਕੱਪੜੇ ਜਾਂ ਸਰੀਰ ਦੇ ਨਾਲ ਚਿੰਬੜ ਜਾਣ ਤਾਂ ਸਮਝ ਜਾਣਾ ਕਿ ਮਾਤਾ ਰਾਣੀ ਤੁਹਾਡੇ ਨਾਲ ਹੈ, ਕਿਉਂਕਿ ਜੁਗਨੂ ਨੂੰ ਜੋਗਿਨ ਕਿਹਾ ਜਾਂਦਾ ਹੈ ਤੇ ਇਹ ਮਾਤਾ ਰਾਣੀ ਦੀ ਪਰਮ ਸੇਵਕਾ ਹੈ। ਜਿੱਥੇ ਮਾਤਾ ਰਾਣੀ ਦੀਆਂ ਸ਼ਕਤੀਆਂ ਹੁੰਦੀਆਂ ਉੱਥੇ ਜਾ ਕੇ ਆਪਣੇ ਆਪ ਚਿੰਬੜ ਜਾਂਦੇ ਹਨ। ਇਸ ਤੋਂ ਇਲਾਵਾ ਅਚਾਨਕ ਝਟਕੇ ਨਾਲ ਨੀਂਦ ਖੁੱਲ੍ਹ ਜਾਣਾ। ਰਾਤ ਵਿੱਚ ਅਚਾਨਕ ਝਟਕੇ ਨਾਲ ਤੁਹਾਡੀ ਨੀਂਦ ਖੁੱਲ੍ਹ ਜਾਵੇ ਤਾਂ ਸਮਝ ਜਾਣਾ ਕਿ ਮਾਤਾ ਰਾਣੀ ਤੁਹਾਡੇ ਨਾਲ ਏ ਤੇ ਮਾਤਾ ਰਾਣੀ ਤੁਹਾਨੂੰ ਜਗਾਉਣਾ ਚਾਹੁੰਦੀ ਏ। ਮਾਤਾ ਰਾਣੀ ਤੁਹਾਨੂੰ ਕੁਝ ਸੰਕੇਤ ਦੇਣਾ ਚਾਹੁੰਦੀ ਏ। ਅਚਾਨਕ ਸੁਗੰਧ ਦਾ ਅਹਿਸਾਸ ਹੋਣਾ। ਜੇਕਰ ਤੁਹਾਡੇ ਆਸ-ਪਾਸ ਇਤਰ, ਲੋਬਾਨ, ਧੂਪ, ਚਮੇਲੀ ਜਾਂ ਫਿਰ ਅਜਿਹੇ ਫੁੱਲਾਂ ਦੀ ਖੁਸ਼ਬੂ ਆ ਰਹੀ ਹੋਵੇ ਜੋ ਤੁਹਾਡੇ ਘਰ ਦੇ ਆਸ-ਪਾਸ ਨਹੀਂ ਮਿਲਦੇ ਤਾਂ ਸਮਝ ਜਾਣਾ ਚਾਹੀਦਾ ਏ ਕਿ ਮਾਤਾ ਰਾਣੀ ਤੁਹਾਡੇ ਨਾਲ ਹੀ ਮੌਜੂਦ ਏ। ਮਾਤਾ ਰਾਣੀ ਜਦੋਂ ਤੁਹਾਡੇ ਕੋਲ ਹੁੰਦੀ ਏ ਤਾਂ ਲੋਬਾਨ ਦੀ ਖੁਸ਼ਬੂ, ਧੂਪ ਤੇ ਚਮੇਲੀ ਦੇ ਫੁੱਲਾਂ ਦੀ ਖੁਸ਼ਬੂ ਆਉਂਦੀ ਏ। ਇਸ ਤੋਂ ਇਲਾਵਾ ਸੁਪਨੇ ਦੇ ਵਿੱਚ ਕੰਨਿਆ ਦਾ ਦਿਖਾਈ ਦੇਣਾ। ਨਰਾਤਿਆਂ ਦੇ ਦੌਰਾਨ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਕੋਈ ਵੀ ਛੋਟੀ ਕੰਨਿਆ ਦਿਖਾਈ ਦਿੰਦੀ ਏ, ਕਿਉਂਕਿ ਛੋਟੀ ਕੰਨਿਆ ਨੂੰ ਦੇਵੀ ਦਾ ਹੀ ਸਰੂਪ ਮੰਨਿਆ ਜਾਂਦਾ ਹੈ, ਤੇ ਜਾਂ ਫਿਰ ਲਾਲ ਰੰਗ ਦੇ ਕੱਪੜੇ ਜਾਂ ਲਾਲ ਰੰਗ ਦਾ ਝੰਡਾ ਦਿਖਾਈ ਦੇਵੇ ਤਾਂ ਸਮਝ ਜਾਣਾ ਚਾਹੀਦਾ ਹੈ ਕਿ ਮਾਤਾ ਰਾਣੀ ਤੁਹਾਡੇ ਨਾਲ ਹੀ ਹੈ। ਤੇ ਇਸੇ ਤਰ੍ਹਾਂ ਜੇਕਰ ਜੋਤ ਦੀ ਬੱਤੀ ਜਗਾਉਂਦੇ ਸਮੇਂ ਇੱਕ ਖਾਸ ਆਕਾਰ ਬਣਨ ਲੱਗੇ ਤਾਂ ਵੀ ਤੁਸੀਂ ਸਮਝ ਜਾਣਾ ਏ ਕਿ ਮਾਤਾ ਰਾਣੀ ਤੁਹਾਡੇ ਨਾਲ ਏ। ਇਸ ਤੋਂ ਇਲਾਵਾ ਇਹ ਸੱਤ ਸੰਕੇਤ ਜਦੋਂ ਮਾਤਾ ਰਾਣੀ ਤੁਹਾਡੇ ਘਰ ਦੇ ਵਿੱਚ ਆ ਚੁੱਕੀ ਏ। ਗਾਂ ਦਾ ਵਾਰ-ਵਾਰ ਘਰ ਦੇ ਵਿੱਚ ਆਉਣਾ। ਜਿਸ ਘਰ ਦੇ ਵਿੱਚ ਮਾਂ ਦੁਰਗਾ ਰਹਿੰਦੀ ਏ ਉਸ ਘਰ ਵਿੱਚ ਉਹਨਾਂ ਦੀ ਭੈਣ ਕਾਮਧੇਨੂ ਉਹਨਾਂ ਦੀ ਸੇਵਾ ਦੇ ਲਈ, ਉਹਨਾਂ ਦੇ ਦਰਸ਼ਨਾਂ ਦੇ ਲਈ ਵਾਰ-ਵਾਰ ਘਰ ਦੇ ਦੁਆਰ ਤੇ ਜ਼ਰੂਰ ਆਉਂਦੀ ਏ ਤੇ ਇਹ ਘਰ ਦੇ ਆਸ-ਪਾਸ ਘੁੰਮਦੀ ਰਹਿੰਦੀ ਏ। ਇਸ ਤੋਂ ਇਲਾਵਾ ਮੱਖੀ ਦਾ ਘਰ ਦੇ ਵਿੱਚ ਆਉਣਾ। ਮੱਖੀ ਨੂੰ ਮਾਂ ਦੁਰਗਾ ਦਾ ਬ੍ਰਹਮਣੀ ਸਰੂਪ ਕਿਹਾ ਗਿਆ ਹੈ। ਜਿਸ ਘਰ ਵਿੱਚ ਨਰਾਤਿਆਂ ਦੇ ਵਿੱਚ ਮੱਖੀ ਆਉਂਦੀ ਏ ਤਾਂ ਸਮਝ ਜਾਣਾ ਚਾਹੀਦਾ ਏ ਉਸ ਘਰ ਵਿੱਚ ਮਾਤਾ ਰਾਣੀ ਆ ਚੁੱਕੀ ਏ, ਕਿਉਂਕਿ ਮੱਖੀ ਮਾਂ ਦੁਰਗਾ ਦੇ ਸਰੂਪ ਕਹੇ ਗਏ ਨੇ। ਇਸ ਤੋਂ ਇਲਾਵਾ ਜੋਤ ਦਾ ਤੇਜ਼ੀ ਦੇ ਨਾਲ ਜਗਣਾ। ਜੇਕਰ ਤੁਸੀਂ ਆਪਣੇ ਘਰ ਵਿੱਚ ਮਾਤਾ ਰਾਣੀ ਦੀ ਖੁਸ਼ੀ ਦੇ ਲਈ ਜੋਤ ਸਥਾਪਿਤ ਕੀਤੀ ਹੈ ਤੇ ਜੇਕਰ ਜੋਤ ਦੀ ਲਾਟ ਤੇਜ਼ ਗਤੀ ਦੇ ਨਾਲ ਜਗ ਰਹੀ ਏ ਤਾਂ ਸਮਝ ਜਾਣਾ ਜੋਤ ਦੇ ਸਾਹਮਣੇ ਖੁਦ ਮਾਤਾ ਰਾਣੀ ਖੜੀ ਏ ਤੇ ਤੁਹਾਨੂੰ ਵੀ ਅੰਦਰੋਂ ਮਾਤਾ ਰਾਣੀ ਦੇ ਹੋਣ ਦਾ ਅਹਿਸਾਸ ਹੋਵੇਗਾ। ਦੀਵੇ ਦੀ ਬੱਤੀ ਵਿੱਚ ਫੁੱਲ ਦਾ ਬਣਨਾ, ਜੇਕਰ ਤੁਹਾਡੇ ਦੀਵੇ ਦੀ ਬੱਤੀ ਵਿੱਚ ਅਚਾਨਕ ਫੁੱਲ ਬਣਨ ਲੱਗੇ ਤਾਂ ਸਮਝ ਜਾਣਾ ਕਿ ਨਵ ਦੁਰਗਾ ਮਾਤਾ ਤੁਹਾਡੇ ਤੇ ਬਹੁਤ ਪ੍ਰਸੰਨ ਏ, ਤੁਹਾਡੇ ਤੇ ਉਹ ਪੂਰੀ ਤਰ੍ਹਾਂ ਕਿਰਪਾ ਕਰ ਰਹੀ ਏ ਤੇ ਮਾਤਾ ਰਾਣੀ ਤੁਹਾਡੇ ਘਰ ਵਿੱਚ ਆ ਚੁੱਕੀ ਏ। ਇਸ ਤੋਂ ਇਲਾਵਾ ਕਾਲੀਆਂ ਕੀੜੀਆਂ ਦਾ ਘਰ ਦੇ ਵਿੱਚ ਨਿਕਲਣਾ, ਜੇਕਰ ਵਾਰ-ਵਾਰ ਘਰ ਵਿੱਚ ਕਾਲੀਆਂ ਕੀੜੀਆਂ ਨਿਕਲਣ ਲੱਗਣ, ਜੇਕਰ ਕਾਲੀਆਂ ਕੀੜੀਆਂ ਸਮੂਹ ਵਿੱਚ ਨਿਕਲ ਰਹੀਆਂ ਨੇ ਤਾਂ ਰਸਤਾ ਕੱਟ ਰਹੀਆਂ ਨੇ, ਤਾਂ ਸਮਝ ਜਾਣਾ ਕਿ ਮਾਤਾ ਰਾਣੀ ਆ ਚੁੱਕੀ ਏ। ਇਸ ਤੋਂ ਇਲਾਵਾ ਅਚਾਨਕ ਘਰ ਵਿੱਚ ਮਨਮੋਹਕ ਖੁਸ਼ਬੂ ਆਉਣਾ, ਜੇਕਰ ਤੁਹਾਨੂੰ ਆਪਣੇ ਘਰ ਵਿੱਚ ਅਚਾਨਕ ਇਤਰ ਵਰਗੀ ਕੋਈ ਖੁਸ਼ਬੂ ਆਉਣ ਲੱਗੇ, ਤੇਜ਼ ਖੁਸ਼ਬੂ ਆਉਣ ਲੱਗੇ, ਠੰਡੀ ਹਵਾ ਚੱਲਣ ਲੱਗੇ ਤਾਂ ਸਮਝ ਜਾਣਾ ਕਿ ਮਾਤਾ ਰਾਣੀ ਆ ਚੁੱਕੀ ਏ ਤੇ ਆਪਣਾ ਹੋਣ ਦਾ ਅਹਿਸਾਸ ਤੁਹਾਨੂੰ ਕਰਾ ਰਹੀ ਹੈ। ਇਸ ਤੋਂ ਇਲਾਵਾ ਫਟੇ ਕੱਪੜੇ ਪਹਿਨੇ ਕੋਈ ਮੰਗਤਾ ਆ ਜਾਵੇ, ਜੇਕਰ ਕੋਈ ਫਟੇ ਕੱਪੜੇ ਪਹਿਨੇ ਮੰਗਤਾ ਆ ਜਾਵੇ ਤਾਂ ਸਮਝ ਜਾਣਾ ਮਾਤਾ ਰਾਣੀ ਤੁਹਾਡੇ ਦੁਆਰ ਤੇ ਮੰਗਤਾ ਬਣ ਕੇ ਆ ਚੁੱਕੀ ਏ। ਨਰਾਤਿਆਂ ਵਿੱਚ ਕੋਈ ਵੀ ਮੰਗਤਾ ਆਵੇ ਤਾਂ ਉਸ ਨੂੰ ਖਾਲੀ ਹੱਥ ਨਾ ਜਾਣ ਦੇਣਾ, ਕਿਉਂਕਿ ਖੁਦ ਮਾਤਾ ਰਾਣੀ ਪ੍ਰੀਖਿਆ ਲੈਣ ਦੇ ਲਈ ਸਾਡੇ ਘਰ ਵਿੱਚ ਮੰਗਤਾ ਬਣ ਕੇ ਆ ਜਾਂਦੀ ਏ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਜਾਣਕਾਰੀ ਤੇ ਉਪਾਅ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਜਾਣਕਾਰੀ ਦੀਆਂ, ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਉਪਾਅ ਤੇ ਜਾਣਕਾਰੀ ਦੇ ਨਾਲ, ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।